ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਉਥਲ-ਪੁਥਲ ਹੁੰਦੀ ਨਜ਼ਰ ਆ ਰਹੀ ਹੈ। ਕਾਂਗਰਸ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਹੈ। ਤਿੰਨ ਵੱਡੇ ਲੀਡਰ ਕਾਂਗਰਸ ਨੂੰ ਛੱਡ ਕੇ BJP ਦੇ ਵਿੱਚ ਸ਼ਾਮਲ ਹੋਏ ਨੇ। ਅਜਿਹੇ ਹਾਲਾਤ ਕਿਉਂ ਬਣ ਰਹੇ ਨੇ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਦੀ ਕੀ ਰਿਹਾਈ ਹੋਣ ਜਾ ਰਹੀ ਹੈ, ਇਹ ਸਵਾਲ ਕਿਉਂ ਉੱਠਿਆ, ਸਥਿਤੀ ਕੀ ਹੈ, ਇਸ ਨੂੰ ਲੈ ਕੇ ਵੀ ਚਰਚਾ ਕਰਾਂਗੇ। ਪ੍ਰੋਗਰਾਮ 'ਚ ਇਹਨਾਂ ਖਬਰਾਂ ਦੇ ਉੱਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਜੋ ਦੇਸ਼ ਤੇ ਵਿਦੇਸ਼ ਵਿੱਚ ਬੈਠ ਕੇ ਇਸ ਪ੍ਰੋਗਰਾਮ ਦੇ ਨਾਲ ਜੁੜੇ ਨੇ, ਸਭ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਕਾਂਗਰਸ ਪਾਰਟੀ ਦੇ ਹਾਲਾਤ ਕਿਵੇਂ ਦੇਖ ਰਹੇ ਹੋ? ਬਹੁਤ ਸਾਰੇ ਲੀਡਰ ਪਾਰਟੀ ਛੱਡ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ ਤੇ BJP ਬਹੁਤ ਲੀਡਰਾਂ ਨੂੰ ਖਿੱਚ ਰਹੀ ਹੈ ਆਪਣੇ ਵਾਲੇ ਪਾਸੇ, ਕਾਰਨ ਕੀ ਹੈ?
ਚੱਠਾ ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਇਹ ਤਕਰੀਬਨ ਹੁੰਦਾ ਹੀ ਹੈ ਕਿ ਜਿਹੜੇ ਲਾਲਚੀ ਕੁਰਸੀ ਦੇ ਭੁੱਖੇ ਲੀਡਰ ਹੁੰਦੇ ਨੇ, ਉਹ ਕੋਈ ਨਾ ਕੋਈ ਆਪਣਾ ਜੁਗਾੜ ਬਣਾ ਕੇ ਮੁੜ ਕੇ ਸੱਤਾ ਦਾ ਆਨੰਦ ਭੋਗਣ ਦੇ ਲਈ ਆਪਣੇ ਹੀਲੇ ਵਰਤਦੇ ਹੀ ਵਰਤਦੇ। ਦੂਜਾ, BJP party 10 ਸਾਲ ਤੋਂ ਰਾਜ ਕਰ ਰਹੀ ਹੈ ਤੇ ਉਹਨਾਂ ਨੇ ਐਲਾਨ ਕੀਤਾ ਤੀਸਰੀ ਵਾਰ ਮੋਦੀ ਸਰਕਾਰ ਵੀ ਅਸੀਂ ਫੇਰ ਆਉਣਾ, ਤੇ ਉਹਨਾਂ ਨੇ ਦਾਅਵਾ ਕੀਤਾ ਕਿ 400 ਤੋਂ ਉੱਤੇ ਅਸੀਂ ਜਿਹੜੇ ਹੈ ਜਿੱਤ ਕੇ। ਇਹ BJP ਨੇ ਇੱਕ ਨੀਤੀ ਬਣਾ ਲਈ ਹੈ ਕਿ ਦੂਜੀ ਪਾਰਟੀਆਂ ਦੇ ਵਿੱਚ ਜਿਹੜੇ ਕੋਈ ਵੱਡੇ ਚੰਗੀ ਛਵੀ ਵਾਲੇ ਨੇਤਾ ਨੇ, ਜਿਹੜੇ ਚੋਣ ਜਿੱਤ ਸਕਦੇ ਨੇ, ਉਹਨਾਂ ਨੂੰ ਕਿਵੇਂ ਨਾ ਕਿਵੇਂ ਕਿਸੇ ਵੀ ਤਰੀਕੇ ਨਾਲ ਆਪਣੀ ਪਾਰਟੀ ਵਿੱਚ, ਕਿਉਂਕਿ ਪਾਰਟੀ ਕੋਲ ਦੋ ਬਹੁਤ ਵੱਡੇ ਹਥਿਆਰ BJP ਕੋਲ ਨੇ, ਜਿਹਦੀ ਸਰਕਾਰ ਹੁੰਦੀ ਹੈ, ਜਿਹਦੀ ਲਾਠੀ ਉਹਦੀ ਮੈਸ ਹੁੰਦੀ ਹੈ, ਈਡੀ ਹੈਗੀ ਹੈ ਤੇ ਐਸਟੀ ਨੇ ਇਨਕਮ ਟੈਕਸ ਹੈਗੀ। ਜਦੋਂ ਰੇੜਾਂ ਪੈਂਦੀਆਂ ਨੇ, ਦਬਕੇ ਹੁੰਦੇ ਨੇ, ਅਗਲਾ ਕਹਿੰਦਾ ਵੀ ਨਾਲੇ ਤਾਂ ਪਲਾਈ ਮਿਲੂਗੀ, ਨਾਲੇ ਸਰਕਾਰ 'ਚ ਹੱਥ ਮਿਲੂ, ਕਿਉਂ ਆਪਾਂ ਇੱਧਰ ਗੋਡੇ ਲਾਈਏ। ਉਹ ਆਪਣਾ ਦੀਨ ਧਰਮ ਸਭ ਛੱਡ ਦਿੰਦੇ, ਜਿਹੜੀ ਪਾਰਟੀ ਪਿੱਛੇ ਉਹਨਾਂ ਨੇ ਸਾਰੀ ਜ਼ਿੰਦਗੀ ਲੰਘਾਈ ਹੁੰਦੀ ਹੈ, ਉਹ ਇੱਕ ਮਿੰਟ ਲਾਉਂਦੇ ਨੇ ਦੂਜੀ ਪਾਰਟੀ ਦੇ ਵਿੱਚ ਡਰਦੇ ਮਾਰੇ ਦਾ। ਇਸੇ ਨੂੰ ਦੇਖਦੇ ਹੋਏ ਭਾਜਪਾ ਨੇ ਤਿੰਨ ਕਾਂਗਰਸ ਦੇ ਲੀਡਰਾਂ ਨੂੰ, ਵੱਡਿਆਂ ਨੂੰ ਕੱਲ ਆਪਣੇ ਪਾਰਟੀ ਵਿੱਚ ਸ਼ਾਮਲ ਕੀਤਾ ਤੇ ਇਹ ਕਹਿੰਦੀ ਹੈ ਵੀ ਸਾਡੇ ਐਮਪੀਆਂ ਦੀ ਜਿਹੜੀ ਡਿਗਰੀ ਮਤਲਬ ਗਿਣਤੀ ਹੈ ਉਹ ਵਧਣੀ ਚਾਹੀਦੀ ਹੈ। BJP ਦਾ ਇਹੀ ਨਿਸ਼ਾਨਾ ਹੈ ਤੇ ਉਹਨਾਂ ਨੂੰ ਇਹ ਕਿਸੇ ਹਰ ਤਰੀਕੇ ਨਾਲ ਕਰੇ। ਅੱਛਾ, ਕੱਲ ਕਾਂਗਰਸ ਜਿਹੜੇ ਤਿੰਨ ਵੱਡੇ ਨੇਤਾ ਆਏ ਨੇ, ਇੱਕ ਰਾਸ਼ਟਰੀ ਬੁਲਾਰੇ ਰਹੇ ਨੇ ਕਾਂਗਰਸ ਦੇ ਗੌਰਵ ਵੱਲਭ, ਤੇ ਬਿਹਾਰ ਦੇ ਕਾਂਗਰਸ ਦੇ ਸਾਬਕਾ ਪ੍ਰਧਾਨ ਰਹੇ ਨੇ ਅਨਿਲ ਸ਼ਰਮਾ, ਤੇ ਔਰੰਗਾਬਾਦ ਤੋਂ ਵੀ ਉਮੀਦਵਾਰ ਰਹਿ ਚੁੱਕੇ ਉਪੇਂਦਰ ਪ੍ਰਸਾਦ ਨੂੰ ਵੀ ਵੀਰਵਾਰ ਨੂੰ ਭਾਜਪਾ ਨੇ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਦੇ ਗਲ ਦੇ ਵਿੱਚ ਜਿਹੜਾ ਫੁੱਲ ਵਾਲਾ ਸਰੋਪਾ ਹੈ ਉਹ ਪਾ ਦਿੱਤਾ ਵੀ ਇਹ ਸਾਡੀ ਪਾਰਟੀ, ਬੜੀ ਖੁਸ਼ੀ ਮਨਾ ਰਹੇ ਨੇ। ਪਰ ਹੁਣ ਦੇਖਣਾ ਤਾਂ ਲੋਕਾਂ ਨੇ ਹੈ ਕਿ ਇਦਾਂ ਦੇ ਲੋਕਾਂ ਨੂੰ, ਇਦਾਂ ਦੇ ਲੀਡਰਾਂ ਨੂੰ ਲੋਕ ਵੋਟ ਪਾਉਂਦੇ ਆ ਨਹੀਂ ਪਾਉਂਦੇ, ਜਿਹੜੇ ਕਿ ਉਹ ਲੋਕਾਂ ਦੇ ਹੱਕਾਂ ਦੇ, ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੇ ਭਰੋਸੇ ਨੂੰ ਡੋਲ ਕੇ ਦੂਜੀ ਪਾਰਟੀ ਚਲੀ। ਇੱਥੇ ਹੀ ਬਸ ਨਹੀਂ ਹੈਗਾ, ਇਹਨਾਂ ਨੇ ਮਹਾਰਾਸ਼ਟਰ ਤੋਂ ਸੰਜੇ ਅਨੂਪਮ ਨੇ ਵੀ ਕਾਂਗਰਸ ਨੂੰ ਅਲਵਿਦਾ ਕਹਿ ਕੇ ਭਾਜਪਾ ਦੇ ਬੁਲਾਰੇ ਸੰਬਤ ਪਾਤਰਾ ਤੋਂ 1 ਟ੍ਰਿਲੀਅਨ ਸਿਫਰਾਂ ਦੀ ਗਿਣਤੀ ਦਾ ਪੁੱਛ ਕੇ ਚਰਚਾ ਚ ਆਏ ਸੀ। ਸੰਬਤ ਪਾਤਰਾ ਨੇ ਟ੍ਰਿਲੀਅਨ ਦੀ ਗੱਲ ਕੀਤੀ ਸੀ, ਉਹਨੇ ਕਿਹਾ ਕਿ ਟ੍ਰਿਲੀਅਨ ਦੀ ਪਹਿਲਾਂ ਗਿਣਤੀ ਦੱਸੋ ਵੀ ਕਿੰਨੀਆਂ ਜ਼ੀਰੋਆਂ ਹੁੰਦੀਆਂ ਨੇ। ਉਹ ਸੰਬਤ ਪਾਤਰਾ ਦੱਸ ਨਹੀਂ ਸੀ ਸਕੇ, ਇਸ ਲਈ ਉਹ ਚਰਚਾ ਦੇ ਵਿੱਚ ਆਏ ਸਨ ਤੇ ਉਹਨਾਂ ਨੂੰ ਵੀ ਇਹਨਾਂ ਨੇ ਚੋਗਾ ਪਾ ਕੇ, ਕਿ ਚੋਗੇ ਇਹਨਾਂ ਕੋਲ ਬਹੁਤ ਵਧੀਆ ਨੇ, ਰੰਗ ਬਿਰੰਗੇ ਚੋਗੇ ਨੇ, ਇਦਾਂ ਦੀ ਕੜੱਕੀ ਲਾਉਂਦੇ ਨੇ, ਜਦੋਂ ਉਹ ਚੋਗਾ ਚੁਗਣ ਪੰਛੀ ਆਉਂਦਾ, ਫੱਟ ਦੇ ਕੇ ਉਹਦੇ ਗਲ ਦੇ ਵਿੱਚ ਭਾਜਪਾ ਵਾਲਾ ਸਰੋਪਾ ਪਾ ਦਿੰਦੇ ਨੇ। ਉਹਨੇ ਵੀ ਕਾਂਗਰਸ ਛੱਡ ਕੇ BJP ਦਾ ਸਾਥ ਫੜ ਲਿਆ ਤੇ ਉਹਨੂੰ ਕਾਂਗਰਸ ਦੇ ਵਿੱਚ ਲਿਆਉਣ ਦੇ ਲਈ ਜਿਹੜੇ ਉੱਥੋਂ ਦੇ ਲੀਡਰ ਸੀ ਰਾਜ ਕੁਲਵੰਤ ਸਿੰਘ ਬੰਟੀ, ਉਹਨੇ ਇਹਦਾ ਜਿਹੜਾ ਹੈਗਾ ਉਹ ਰੋਲ ਅਦਾ ਕੀਤਾ ਹੈ। ਤੇ ਗੌਰਵ ਵੱਲਭ ਜਿਹਨੇ ਕਿ ਕਾਂਗਰਸ ਨੂੰ ਅਸਤੀਫਾ ਦਿੱਤਾ, ਆਪਣਾ ਅਸਤੀਫਾ ਕਾਂਗਰਸ ਪ੍ਰਧਾਨ ਅਰਜੁਨ ਨੂੰ ਭੇਜਦੇ ਹੋਏ ਕਿਹਾ ਕਿ ਇਹ ਪਾਰਟੀ ਹੈ ਜਿਹੜੀ ਉਹ ਦਿਸ਼ਾ ਤੇ ਦਸ਼ਾਹੀਨ ਹੋ ਚੁੱਕੀ ਹੈ, ਜਿਹੜੀ BJP ਹੈ ਬਹੁਤ ਚੰਗੀ ਹੈ। ਇਹ ਸਮਝ ਨਹੀਂ ਲੱਗਦਾ ਕਿ ਖੂਨ ਇਹਨਾਂ ਦਾ ਚਿੱਟਾ ਕਿਵੇਂ ਹੋ ਜਾਂਦਾ ਹੈ। ਜਿਹੜੇ 2 ਦਿਨ ਪਹਿਲਾਂ ਉਸੇ ਪਾਰਟੀ ਦੇ ਗੁਣ ਗਾਉਂਦੇ ਹੁੰਦੇ ਨੇ, ਉਸ ਪਾਰਟੀ ਨੂੰ ਕਹਿੰਦੇ ਨੇ ਇਹ ਪਾਰਟੀ ਚੰਗੀ ਨਹੀਂ, ਕਹਿੰਦੇ ਜਿਹੜੀ BJP ਹੈ ਇਹ ਦੇਸ਼ ਨੂੰ ਚੰਗੇ ਪਾਸੇ ਲੈ ਕੇ ਜਾਊਗੀ, ਚੰਗੇ ਪਾਸੇ ਤਾਂ ਆਪੇ ਲੈ ਕੇ ਜਾਊਗੀ ਕਿ ਤੈਨੂੰ ਪੱਟ ਕੇ ਹੁਣ ਤੈਨੂੰ ਉੱਥੋਂ ਇਲੈਕਸ਼ਨ ਲੜਾਉਣੀ ਹੈ, ਮੁੜ ਕੇ ਤੈਨੂੰ MP ਬਣਾ ਦੇਣਾ। ਤੇਰੇ ਬੰਦੇ ਦੀ ਤਾਂ ਦੋਏ ਹੱਥਾਂ ਦੇ ਵਿੱਚ ਲੱਡੂ ਸੀ, ਪਹਿਲਾਂ ਕਾਂਗਰਸ ਵੱਲੋਂ ਖਾਂਦਾ ਰਿਹਾ ਤੇ ਇਧਰੋਂ ਹੁਣ ਰਸਗੁੱਲੇ ਆ ਗਏ ਨੇ, ਇਹ ਖਾਏ। ਪਰ ਇਹ ਬਹੁਤ ਹੀ ਮੈਂ ਕਹਿੰਦਾ ਸ਼ਰਮ ਤੇ ਕਮੀਨੀ ਗੱਲ ਹੈ। ਇਹ ਚੋਣ ਕਮਿਸ਼ਨ ਨੂੰ ਤੈਅ ਕਰਨਾ ਚਾਹੀਦਾ ਹੈ ਕਿ ਉਹ ਪਾਰਟੀ ਦੀ ਮੈਂਬਰਸ਼ਿਪ ਦੇ ਕਿਸੇ ਪਾਰਟੀ ਨੂੰ ਜਿਹਨੂੰ ਤੁਸੀਂ ਟਿਕਟ ਦੇ ਰਹੇ ਹੋ, ਤੁਹਾਡੀ ਪਾਰਟੀ ਦੇ ਨਾਲ ਕਿੰਨੀ ਕੁ ਦੇਰ ਦਾ ਜੁੜਿਆ ਹੋਇਆ। ਪਰ ਹੁਣ ਤਾਂ ਉਹ ਗੱਲ ਖਤਮ ਹੀ ਹੈ।
ਕਿ ਸਵੇਰੇ ਆਪਣੀ ਪਾਰਟੀ ਦੇ ਉਹ ਗੁਣ ਗਾਉਂਦਾ ਹੁੰਦਾ ਤੇ BJP ਨੂੰ ਗਾਲਾਂ ਕੱਢ ਰਿਹਾ ਹੁੰਦਾ, ਇਹਨੂੰ ਹਿੰਦੂਤਵਾਦੀ ਪਾਰਟੀ ਕਹਿੰਦਾ, ਉਹਨੂੰ ਦੇਸ਼ ਨੂੰ ਲੁੱਟ ਕੇ ਖਾ ਗਿਆ, ਇਹਨੇ ਅਡਾਨੀਆਂ ਬਣ, ਤੇ ਸ਼ਾਮ ਨੂੰ ਉਹੀ ਬੰਦਾ ਕਹਿੰਦਾ ਜੀ ਇਸ ਪਾਰਟੀ ਵਰਗੀ ਕੋਈ ਵਧੀਆ ਪਾਰਟੀ ਹੈ ਹੀ ਨਹੀਂ ਹੈਗੀ, ਇਹ ਤਾਂ ਇੱਕ ਦੇਸ਼ ਨੂੰ ਅੱਗੇ ਲੈ ਕੇ ਜਾ ਰਹੀ ਹੈ, ਬਹੁਤ ਤਰੱਕੀਆਂ ਕਰ ਰਹੀ ਹੈ। ਤਰੱਕੀਆਂ ਸਾਡੇ ਸਾਹਮਣੇ ਨੇ ਕਿ ਸਾਰੇ ਹਿੰਦੁਸਤਾਨ ਥਾਂ ਥਾਂ ਤੇ ਮੁਜ਼ਾਹਰੇ ਹੋ ਰਹੇ ਨੇ, ਥਾਂ ਥਾਂ ਤੇ ਧਰਨੇ ਲੱਗ ਰਹੇ ਨੇ, ਲੀਡਰਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਧੱਕਿਆ ਜਾਂਦਾ ਹੈ। ਜੇ ਸਮਝਿਆ ਜਾਵੇ ਇੱਕ ਤਰ੍ਹਾਂ ਇਹ ਅਨਅਨਾਉਂਸਡ ਐਮਰਜੈਂਸੀ ਹੈ। ਇਹ ਤਾਂ ਐਮਰਜੈਂਸੀ ਅਨਾਉਂਸ ਹੋ ਜਾਂਦੀ ਹੈ ਵੀ ਐਮਰਜੈਂਸੀ ਲੱਗੀ ਹੈ, ਕੋਈ ਬੋਲ ਨਹੀਂ ਸਕਦਾ। ਇੱਕ ਅਨਅਨਾਉਂਸ ਹੁੰਦੀ ਹੈ ਵੀ ਜਿਹੜਾ ਕੋਈ ਲੀਡਰ ਵੀ ਆ BJP ਦੇ ਖਿਲਾਫ ਕੋਈ ਗੱਲ ਕਰੇ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਉਹ akalidal ਦਾ ਹੋਵੇ, ਚਾਹੇ ਉਹ ਕਿਸਾਨ ਨੇਤਾ ਹੋਵੇ, ਉਹਦੇ ਉੱਤੇ ਛਾਪੇ ਮਾਰੋ, ਈਡੀ ਵੱਲੋਂ ਪ੍ਰੈਸ਼ਰ ਪਾਓ, ਉਹਦੀ ਜ਼ੁਬਾਨ ਬੰਦ ਕਰੋ। ਇਸ ਲਈ ਚੋਣ ਕਮਿਸ਼ਨ ਦੇ ਬਾਰੇ ਕੋਈ ਸਖਤ ਸਟੈਂਡ ਲੈਣਾ ਚਾਹੀਦਾ ਕਿ ਦਲ ਬਦਲੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿੱਦਾਂ ਜਿੱਤਣ ਤੋਂ ਬਾਅਦ ਦਲ ਲਾਗੂ ਹੁੰਦਾ, ਉਸ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ ਵੀ ਇਦਾਂ ਦਲ ਬਦਲੂ ਕਾਨੂੰਨ ਹੁੰਦਾ। ਪਾਰਟੀ ਤੋਂ ਲਿਸਟਾਂ ਲੈ ਲੈਣੇ, ਤੁਸੀਂ ਆਪਣੀ ਪਾਰਟੀ ਦੀ ਲਿਸਟ ਦਿਓ, ਤੁਹਾਡੀ ਪਾਰਟੀ ਦੇ ਵੀ ਜਿਹੜੇ ਨੂੰ ਟਿਕਟ ਦੇ ਰਹੇ ਹੋ, ਇਹਦਾ ਪਾਰਟੀ ਪ੍ਰਤੀ ਕੀ ਦੇਣਾ, ਕਿੰਨੀ ਦੇਰ ਤੋਂ ਤੁਹਾਡੀ ਪਾਰਟੀ ਸੇਵਾ ਕਰਦਾ।
ਖਾਨਪੁਰ ਸਾਹਿਬ, ਕਿਵੇਂ ਦੇਖਦੇ ਹੋ, ਭਾਵੇਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਹੋਰ ਪਾਰਟੀਆਂ ਜਿਹੜੀਆਂ ਵਿਰੋਧੀ ਉਹਨਾਂ ਦੇ ਵਿੱਚੋਂ ਨਿਕਲ ਕੇ ਜਿਹੜੇ BJP ਵਿੱਚ ਜਾ ਰਹੇ ਨੇ, ਇਸ ਤਰੀਕੇ ਨਾਲ ਜਿਹੜਾ india ਗੱਠਜੋੜ ਹੈ ਉਸ ਦੇ ਉੱਤੇ ਕੋਈ ਨੈਗੇਟਿਵ ਪ੍ਰਭਾਵ ਪੈਂਦਾ ਨਜ਼ਰ ਆ ਰਿਹਾ ਤੁਹਾਨੂੰ, ਜਾਂ ਫਿਰ india ਗੱਠਜੋੜ ਅੱਜ ਵੀ ਆਪਣੇ ਆਪ ਨੂੰ ਮਜ਼ਬੂਤ ਮਹਿਸੂਸ ਕਰ ਰਿਹਾ ਹੈ?
ਚੱਠਾ ਸਾਹਿਬ, ਦੇਖੋ, ਹਮੇਸ਼ਾ ਜਦੋਂ ਕਿਸੇ ਉੱਤੇ ਜ਼ੁਲਮ ਹੁੰਦਾ ਹੈ ਤਾਂ ਉਹਦੇ ਨਾਲ ਪਬਲਿਕ ਆਪਣੀ ਆਤਮਾ ਨਾਲ, ਆਪਣੀ ਜ਼ਿੰਦਗੀ ਨਾਲ ਖੜਦੀ। ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ, ਲੋਕ ਦੇਖ ਰਹੇ ਨੇ ਇਹਨਾਂ ਲੋਕਾਂ ਦਾ ਕੀ ਕਿਰਦਾਰ ਹੈ। ਉਹ ਕਹਿੰਦੇ ਜਿੰਨਾ ਇਹ ਧੱਕਾ ਕਰਨਗੇ, ਜਿੰਨਾ ਇਹ ਕਰਨਗੇ, ਓਨਾ ਹੀ ਲੋਕਾਂ ਦੇ ਵਿੱਚ, ਕਹਿੰਦੇ ਜਬੈ ਬਾਣ ਲਾਗੈ ਤਬੈ ਰੋਸ ਜਾਗੈ। ਜਦੋਂ ਆਪਾਂ ਕਿਸੇ ਨੂੰ ਤੰਗ ਕਰਦੇ ਹਾਂ, ਕਿਸੇ ਨੂੰ ਟੌਰਚਰ ਕਰਦੇ ਹਾਂ, ਤਾਂ ਲੋਕਾਂ ਦੀ ਜਿਹੜੀ ਉਹ ਹੈਗੀ ਹੈ ਮਤਲਬ ਸਿੰਪਥੀ ਉਹਨਾਂ ਦੇ ਨਾਲ ਖੜੀ ਹੁੰਦੀ ਹੈ। ਇਹਨਾਂ ਨੂੰ ਕੋਈ ਜ਼ਿਆਦਾ ਫਾਇਦਾ ਹੋਣ ਵਾਲਾ ਨਹੀਂ ਸਿਵਾਏ ਬਦਨਾਮੀ ਦੇ। ਹੁਣ ਹਰ ਪਾਸੇ ਡਰਦਾ ਮਾਰਾ ਇਹੀ ਕਹਿੰਦਾ, ਤੁਸੀਂ ਕਾਂਗਰਸ ਪੰਜਾਬ ਚੋਂ ਹੀ ਦੇਖ ਲਓ, ਬਿੱਟੂ ਵਰਗੇ ਬੰਦੇ ਜਿਨ੍ਹਾਂ ਦਾ ਸਾਰਾ ਖਾਨਦਾਨ ਕਾਂਗਰਸ ਲੱਗ ਗਿਆ, ਇੱਕ ਮਿੰਟ ਲੱਗਿਆ ਜਾ ਕੇ ਚਲੇ ਗਏ। ਇਸ ਤੋਂ ਬਿਨਾਂ ਹੋਰ ਵੀ ਦੇਖ ਲਓ ਤੁਸੀਂ, ਕਿਹਦਾ ਕਿਹਦਾ ਨਾਂ ਲਈਏ, ਕਿਉਂਕਿ ਪ੍ਰੋਗਰਾਮ ਸਮਾਂ ਬਹੁਤ ਜਾਂਦਾ। ਇਸ ਲਈ ਇਹ ਮੈਂ ਤਾਂ ਦਲ ਬਦਲ ਕੇ ਦੂਜੀ ਪਾਰਟੀ ਦੇ ਵਿੱਚ ਸੀਟ ਜਿੱਤਣ ਲਈ, ਇੱਕ ਕੁਰਸੀ ਦੇ ਲਈ ਜਾਣਾ ਬਹੁਤ ਹੀ ਸ਼ਰਮ ਵਾਲੀ ਤੇ ਗਿਰੀ।
ਬਿਲਕੁਲ, ਤਾਂ ਜ਼ਰੂਰ ਹਾਲਾਤ ਆਉਣ ਵਾਲੇ ਸਮੇਂ 'ਚ ਦੇਖਣੇ ਆਉਣਗੇ ਕਿ ਜੋ ਵਿਰੋਧੀ ਪਾਰਟੀਆਂ ਦੇ ਲੀਡਰ BJP ਵੱਲ ਨੂੰ ਜਾ ਰਹੇ ਨੇ, ਉਸ ਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਵਿਰੋਧੀ ਪਾਰਟੀਆਂ ਦਾ ਹੁੰਦਾ ਨਜ਼ਰ ਆਏਗਾ। ਚੋਣਾਂ ਦੇ ਵਿੱਚ ਜਿਹੜਾ ਫੈਸਲਾ ਹੋਣਾ ਹੈ, ਚੋਣਾਂ ਦੇ ਨਤੀਜਿਆਂ ਨੇ ਤੈਅ ਕਰਨਾ ਹੈ ਕੁਛ। ਤੇ ਖਾਨਪੁਰ ਸਾਹਿਬ, ਅੰਮ੍ਰਿਤਪਾਲ ਦੀ ਗੱਲ ਕਰਾਂਗੇ ਤੇ ਉਹਦੇ ਸਾਥੀਆਂ ਦੀ, ਤਾਂ ਉਸ ਨੂੰ ਲੈ ਕੇ ਭੁੱਖ ਹੜਤਾਲਾਂ ਵੀ ਹੋਈਆਂ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਵਿੱਚ ਸ਼ਿਫਟ ਕੀਤਾ ਜਾਵੇ। ਹੋਰ ਵੀ ਬਹੁਤ ਕੁਝ ਹੋਇਆ ਕਿ ਉਹਨਾਂ ਦੀ NSA ਜਿਹੜੀ ਉਹ ਹਟਾਈ ਜਾਵੇ, ਪਰ ਦੁਬਾਰਾ NSA ਫੇਰ ਲਗਾ ਦਿੱਤੀ ਗਈ, ਇੱਕ ਸਾਲ ਵਧਾ ਦਿੱਤੀ ਗਈ ਤੇ ਹੁਣ ਉਹਨਾਂ ਦੀ ਜਿਹੜੀ ਰਿਹਾਈ ਨੂੰ ਲੈ ਕੇ ਮੰਗ ਤੇਜ਼ ਹੋ ਚੁੱਕੀ ਹੈ। ਪੂਰਾ ਮਾਮਲਾ ਕੀ ਹੈ, ਕਿਸ ਵੱਲੋਂ ਮੰਗ ਚੁੱਕੀ ਗਈ ਹੈ ਤੇ ਜਿਹੜੇ ਹੁਣ ਯਤਨ ਨੇ ਕਿਸ ਵੱਲੋਂ ਕੀਤੇ ਜਾ ਰਹੇ ਨੇ, ਤਾਂ ਕੀ ਅੰਮ੍ਰਿਤਪਾਲ ਇਹਨਾਂ ਯਤਨਾਂ ਤੋਂ ਬਾਅਦ ਹੁਣ ਬਾਹਰ ਆ ਸਕਣਗੇ ਜਾਂ ਫਿਰ ਇੱਕ ਸਾਲ ਹੋਰ ਮੁਸ਼ਕਲ ਦੇ ਵਿੱਚ ਨੇ?
ਚੱਠਾ ਸਾਹਿਬ, ਜੇ ਮੈਂ ਸੋਚਦਾ ਹੁੰਦਾ ਕਈ ਵਾਰ, ਜਿਹੜੀ NSA ਬਣੀ ਹੈ ਇਹ ਸਿਰਫ ਸਿੱਖਾਂ ਲਈ ਬਣੀ, ਇਹ ਬਾਕੀ ਕਿਸੇ ਕੌਮ ਲਈ, ਕਿਸੇ ਫਿਰਕੇ ਲਈ, ਕਿਸੇ ਮਜ਼ਹਬ। ਜਦੋਂ ਕਿ ਅੰਮ੍ਰਿਤਪਾਲ ਨੂੰ ਇਹਨਾਂ ਨੇ NSA ਲਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ, ਤਾਂ ਕਸੂਰ ਕੀਤੀ ਕਿ ਵੱਧ ਅਧਿਕਾਰਾਂ ਦੀ ਗੱਲ ਕਰ ਕਿਆ ਥਾਣੇ ਦੇ ਵਿੱਚ ਉਹਨੇ ਆਪਣਾ ਇੱਕ ਸਾਥੀ ਛਡਾਉਣ ਦੇ ਲਈ ਉੱਥੇ ਚਾਰਜ ਹੋਈ ਸੀ। ਕੀ NSA ਬਣਦੀ ਹੈ ਇਹਦੇ ਨਾਲ? ਜਦੋਂ ਕਿ ਸਾਰੇ ਪਾਸੇ ਰੌਲਾ ਪਿਆ, ਪਰ ਕੌਣ ਕਹੇ ਰਾਣੀ ਅੱਗਾ ਢੱਕ, ਇਹ ਸਰਕਾਰ ਨੂੰ ਕੌਣ ਕਹੇ, ਕਿਉਂਕਿ ਬਹੁ ਗਿਣਤੀ ਵਿੱਚ ਸਰਕਾਰ ਹੈ, ਸਿੱਖਾਂ ਦੇ ਉੱਤੇ ਹੀ NSA ਬਣੀ ਹੈ। ਅੱਜ ਤੱਕ ਜਿਹੜੇ ਹਿੰਦੂ ਲੀਡਰਾਂ ਨੇ ਹਿੰਦੂਤਵਾ ਦੀ ਗੱਲ ਕਰੀ ਹੈ, ਹਿੰਦੁਸਤਾਨ ਦੇ ਵਿੱਚ ਹਿੰਦੂ ਹੀ ਰਹਿਣਗੇ ਉਹ ਗੱਲ ਕਰੀ ਹੈ, ਉਹਨਾਂ ਉੱਤੇ NSA ਕਿਉਂ ਤੇ ਸਿੱਖਾਂ ਉੱਤੇ ਕਿਉਂ ਨਹੀਂ? ਇਸ ਗੱਲ ਨੂੰ ਦੇਖਦੇ ਹੋਏ ਕੱਲ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਪਰਿਵਾਰ ਨੇ ਸਿੰਘ ਸਾਹਿਬ ਗਿਆਨੀ ਰਘਵੀਰ ਕਿ ਇਹ ਅੰਨੀ ਤੇ ਬੋਲੀ ਸਰਕਾਰ ਨੂੰ ਤੱਕ ਪਹੁੰਚਾਉਣ ਦੇ ਲਈ ਇੱਕ ਚੇਤਨਾ ਮਾਰਚ ਕੱਢੀ ਜਾ। ਉਹ ਚੇਤਨ ਮਾਰਚ ਹੈ 8 ਅਪ੍ਰੈਲ ਨੂੰ ਸ੍ਰੀ ਦਮਦਮਾ ਸਾਹਿਬ ਤਖਤ ਦਮਦਮਾ ਸਾਹਿਬ ਤੋਂ ਚੱਲ ਕੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਪਹੁੰਚੇਗੀ, ਕਿਉਂਕਿ ਉਹਨਾਂ ਨੇ ਭੁੱਖ ਹੜਤਾਲ ਵੀ ਕੀਤੀ, ਕੋਈ ਕੁਛ ਨਹੀਂ ਸੁਣਾਈ ਹੋਈ ਹੈਗੀ ਤੇ ਉਹਨਾਂ ਦੀ ਕੋਈ ਵੱਡੀ ਮੰਗ ਨਹੀਂ ਸੀ ਕਿ ਸਾਡੀ NSA ਖਤਮ ਤੋਂ ਹਾਈ ਕੋਰਟ ਕੇਸ ਪਾਇਆ ਸੀ। ਉਹਨਾਂ ਨੇ ਸਿਰਫ ਇਹ ਮੰਗ ਸੀ ਘੱਟ ਤੋਂ ਘੱਟ ਸਾਨੂੰ ਉਹ ਐਡੀ ਦੂਰ ਜੇਲ੍ਹ ਦੇ ਵਿੱਚ ਭੇਜਿਆ ਜਿੱਥੇ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਮਾਪੇ ਮਿਲਣ ਵਾਸਤੇ ਧੱਕੇ ਖਾਣੇ ਪੈਂਦੇ ਨੇ, ਸਾਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਕਿ ਇਹ ਬਹੁਤ ਵੱਡਾ ਉਹ ਹੈ, ਕੀ ਨਹੀਂ ਹੋ ਸਕਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ 5 ਮੈਂਬਰੀ ਕਮੇਟੀ ਬਣਾਈ ਸੀ ਇਸ ਕੇਸ ਦੇ ਲਈ ਲੜਨ ਵਾਸਤੇ, ਤੇ ਉਹਨੇ ਕਿਹਾ ਸੀ ਕਮੇਟੀ ਨੇ sgpc ਦੇ ਇਜਲਾਸ ਦੇ ਵਿੱਚ ਕਿ ਗ੍ਰਹਿ ਮੰਤਰੀ ਜੀ ਨੂੰ ਮਿਲੇਗੀ, ਮਿਲ ਕੇ ਇਹ ਮਸਲੇ ਹੱਲ ਹੋ ਜਾਣ। ਗ੍ਰਹਿ ਮੰਤਰੀ ਨੇ ਅੱਜ ਤੱਕ ਟਾਈਮ ਨਹੀਂ ਦਿੱਤਾ ਉਹਨਾਂ ਨੂੰ ਮਿਲਣ ਵਾਸਤੇ। ਮਸਲੇ ਦਾ ਹੱਲ ਹੋਣਾ ਇੱਕ ਅਲੱਗ ਦੀ ਗੱਲ ਹੈ। ਜਿਵੇਂ ਮੈਂ ਕਿਹਾ ਵੀ ਇੱਥੇ ਸਿੱਖਾਂ ਲਈ ਕਾਨੂੰਨ ਹੋਰ ਹੈ ਤੇ ਬਾਕੀਆਂ ਲਈ ਕਾਨੂੰਨ ਹੋਰ ਹੈ। ਉਹਨਾਂ ਨੇ ਕਿਹਾ ਜ਼ਰੂਰ ਤੁਸੀਂ ਮਤਲਬ ਸ਼ਾਂਤਮਈ ਚੇਤਨਾ ਕੱਢੋ ਤਾਂ ਕਿ ਇਸ ਬੋਲੀ ਤੇ ਅੰਨ੍ਹੀ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ। ਜੇਕਰ ਕਹਿੰਦੇ ਇਹ ਮਸਲਾ ਇਹ ਚੇਤਨਾ ਮਾਰਚ ਕਰਨ ਤੋਂ ਬਾਅਦ ਹੱਲ ਨਾ ਹੋਇਆ ਤਾਂ ਖਾਲਸੇ ਦੀ ਸਥਾਪਨਾ ਦਿਵਸ 13 ਅਪ੍ਰੈਲ ਜਿਹੜੀ ਆ ਰਹੀ ਹੈ, ਬਹੁਤ ਸਿੱਖ ਧਰਮ ਦਾ ਖਾਲਸੇ ਦਾ ਮਨਾਇਆ ਜਾਂਦਾ ਹੈ, ਖਾਲਸੇ ਦਾ ਜਨਮ ਦਿਨ, ਉਹਦੇ ਉੱਤੇ ਕੋਈ ਵੱਡਾ ਫੈਸਲਾ ਵੀ ਕੀਤਾ ਜਾ ਸਕਦਾ ਹੈ ਜਿਹਦੇ ਨਾਲ ਸਰਕਾਰ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਸਰਕਾਰ ਨੂੰ ਇਸ ਫੈਸਲੇ ਨੂੰ ਬੜੀ ਇਮਾਨਦਾਰੀ ਨਾਲ, ਦੂਰ ਅੰਦੇਸ਼ੀ ਨਾਲ ਅਤੇ ਰਹਿਮਦਿਲੀ ਦੇ ਨਾਲ ਵਿਚਾਰ ਕਰਕੇ ਉਹਨਾਂ ਬੰਦੀ ਕੈਦੀਆਂ ਨੂੰ ਘੱਟ ਤੋਂ ਘੱਟ ਪੰਜਾਬ ਦੀ ਜੇਲ੍ਹ ਦੇ ਵਿੱਚ ਤਾਂ ਸ਼ਿਫਟ ਕੀਤਾ ਜਾਵੇ ਕਿ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਰਿਸ਼ਤੇਦਾਰ ਸੰਬੰਧੀ NSA ਲਾਉਣਾ ਇੱਕ ਉਹਨਾਂ ਉੱਤੇ ਬਹੁਤ ਧੱਕਾ ਹੈ, ਇੱਕ ਗੈਰ ਨਿਆਇਕ ਹੈਗੀ ਹੈ। ਇਸ ਲਈ ਇਹਦੇ ਵਾਸਤੇ ਜੱਦੋ-ਜਹਿਦ ਜਾਰੀ ਹੈ।
ਖਾਨਪੁਰ ਸਾਹਿਬ, ਇੱਕ ਪਾਸੇ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਜੋ ਵੀ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀਗਾ ਉਸ ਮੁਤਾਬਕ IPC ਦੀਆਂ ਧਾਰਾਵਾਂ ਲਾ ਕੇ ਕਾਰਵਾਈ ਹੋਣੀ ਚਾਹੀਦੀ ਸੀ ਤੇ NSA ਜਿਹੜੀ ਆ ਉਹ ਕੋਈ ਵੱਡੇ ਹਾਲਾਤ ਇਦਾਂ ਦੇ ਨਹੀਂ ਸੀ ਵੀ ਜਿਹੜੀ ਬਣਦੇ ਸੀ। ਪਰ ਦੂਜੇ ਪਾਸੇ ਤੁਸੀਂ ਇਹ ਵੀ ਮੰਨਦੇ ਹੋ ਕਿ ਥੋੜੀ ਬਹੁਤੀ ਗਲਤੀ ਉਹਨਾਂ ਦੀ ਵੀ ਸੀ ਕਿ ਉਹਨਾਂ ਨੂੰ ਐਡੇ ਵੱਡੇ ਵੱਡੇ ਪੱਧਰ ਤੇ ਇਦਾਂ ਦਾ ਪ੍ਰਦਰਸ਼ਨ ਨਹੀਂ ਸੀ ਕਰਨਾ ਚਾਹੀਦਾ। ਇੱਕ ਆਪਣੇ ਸਿੰਘ ਨੂੰ ਛਡਾਉਣ ਵਾਸਤੇ ਜਿਵੇਂ ਉੱਥੇ ਹਥਿਆਰ ਲੈ ਕੇ ਪਹੁੰਚੇ, ਥਾਣੇ ਨੂੰ ਘੇਰ ਲਿਆ ਗਿਆ, ਥੋੜੀ ਬਹੁਤੀ ਗਲਤੀ ਉਹਨਾਂ ਦੀ ਵੀ ਹੈ ਵੀ ਐਡੇ ਵੱਡੇ ਪੱਧਰ ਤੇ ਜਿਹੜਾ ਉਹਨਾਂ ਨੂੰ ਐਸੇ ਪ੍ਰਬੰਧ ਨਹੀਂ ਸੀ ਕਰਨੇ ਚਾਹੀਦੇ ਜਿਹੜਾ ਕਿ ਇਦਾਂ ਦਾ ਪ੍ਰਭਾਵ ਜਾਂਦਾ ਕਿ ਮਾਹੌਲ ਖਰਾਬ ਹੋਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਤਾਂ ਸਭ ਸਾਡੇ ਕਾਨੂੰਨ ਦੇ ਵਿੱਚ ਬਹੁਤ ਸਾਰੀਆਂ ਧਾਰਾਵਾਂ ਇਹਦੀਆਂ ਨੇ, ਕੋਈ NSA ਜ਼ਰੂਰੀ ਨਹੀਂ ਵੀ NSA, ਹੋਰ ਧਾਰਾਵਾਂ ਤਹਿਤ ਵੀ ਉਹਨਾਂ ਤੇ ਪਰਚੇ ਦਰਜ ਹੋ ਸਕਦੇ ਨੇ ਵੀ ਉਹ ਹਥਿਆਰ ਲੈ ਕੇ ਕਿਉਂ ਗਏ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਸਰੂਪ ਨੂੰ ਕਿਉਂ ਲੈ ਗਏ। ਉਹ ਧਾਰਾਵਾਂ ਅਲੱਗ-ਅਲੱਗ ਸਨ, ਲੇਕਿਨ ਉਹਨਾਂ ਧਾਰਾਵਾਂ ਦੇ ਵਿੱਚ ਦੀ ਜ਼ਮਾਨਤ ਹੋ ਸਕਦੀ, ਸਜ਼ਾ ਤਾਂ ਮਿਲਦੀ ਉਹ ਮਿਲਦੀ ਹੈ ਕਿਸੇ ਨੇ ਗੁਨਾਹ ਕੀਤਾ। ਅਸੀਂ ਇਹ ਨਹੀਂ ਕਹਿੰਦੇ ਵੀ ਸਜ਼ਾ ਨਹੀਂ ਮਿਲਣੀ। ਜੇ ਕਿਸੇ ਨੇ ਕੋਈ ਕਿੱਡਾ ਹੀ ਵੱਡਾ ਹੈ, ਕਿੱਡਾ ਹੀ ਧਾਰਮਿਕ ਹੈ, ਕਿੱਡਾ ਹੀ ਵੱਡਾ ਹੈ, ਜੇ ਉਹਨੇ ਗੁਨਾਹ ਕੀਤਾ ਉਹਨੂੰ ਉਹਦੀ ਸਜ਼ਾ ਮਿਲ ਜਾਏ, ਪਰ ਮਿਲਣੀ ਕਾਨੂੰਨ ਮੁਤਾਬਕ ਚਾਹੀਦੀ ਹੈ। ਇਹ ਨਹੀਂ ਕਿ ਤੁਸੀਂ ਉਸ ਕਾਨੂੰਨ ਦੇ ਮੁਤਾਬਕ ਤੁਸੀਂ ਇੱਕ ਬੰਦਾ ਆਪਾਂ ਨੇ ਚਪੇੜ ਨਾਲ ਮਾਰਨਾ, ਆਪਾਂ ਉਹਨੂੰ ਗੋਲੀ ਮਾਰ ਦਈਏ। ਇਸ ਲਈ ਜਿਹੜਾ ਇਹ NSA ਲਾਉਣਾ, ਇੱਕ ਬੰਦੇ ਦੀ ਜ਼ਿੰਦਗੀ ਨੂੰ ਖਰਾਬ ਕਰਕੇ ਉਸ ਬੰਦੇ ਨੂੰ ਹਮੇਸ਼ਾ ਦੇ ਲਈ ਉਹਦੀ ਜ਼ਬਾਨ ਨੂੰ ਬੰਦ ਕਰਨਾ। ਅੱਵਲ ਤਾਂ NSA ਖਤਮ ਹੀ ਹੋਣੀ ਚਾਹੀਦੀ ਹੈ ਹਿੰਦੁਸਤਾਨ ਵਿੱਚ। ਹੁਣ ਦੇਸ਼ ਵਿਰੋਧੀ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਜੇ ਦੇਖਿਆ ਜਾਵੇ ਸਿੱਖਾਂ ਨੇ, ਅਸੀਂ ਸਿੱਖਾਂ ਅੱਜ ਤੱਕ ਦੱਸੋ ਕਿਸੇ ਵੀ ਦੂਜੇ ਧਰਮ ਦੇ ਕਿਸੇ ਲੀਡਰ ਦੇ ਤੇ NSA ਲੱਗੀ? ਇਹ ਜ਼ਿਆਦਾ NSA ਆਪਣੇ ਸਾਡੇ ਸਰਦਾਰਾਂ ਤੇ ਹੀ ਫਿੱਟ ਕਰਦੇ ਨੇ, ਪਤਾ ਨਹੀਂ ਇਹਨਾਂ ਨੂੰ ਕਿਤੇ ਹੋਰ ਲਾਉਣ ਨੂੰ ਥਾਂ ਨਹੀਂ ਮਿਲਦੀ ਹੈਗੀ। ਇਸ ਲਈ ਇਹ ਸੁਪਰੀਮ ਕੋਰਟ ਦੇ ਵਿੱਚ ਵੀ।
ਅਪੀਲ ਕਰਨੀ ਚਾਹੀਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਿੱਖ ਬੁੱਧੀਜੀਵੀਆਂ ਨੂੰ ਕਿ NSA ਦੀ ਵਰਤੋਂ ਉਦੋਂ ਕੀਤੀ ਜਾਵੇ ਜਦੋਂ ਸਾਰੇ ਚਾਰੇ ਸਾਰਾ ਕੁਝ ਇਹ ਪ੍ਰਤੱਖ ਹੋ ਜਾਵੇ ਕਿ ਇਹ ਜਿਹੜੇ ਲੋਕ ਸੀ ਇਹ ਦੇਸ਼ ਨੂੰ ਤੋੜਨ ਵਾਸਤੇ ਜਾਂ ਦੇਸ਼ ਦੇ ਵਿੱਚ ਬਦਅਮਨੀ ਫੈਲਾਉਣ ਵਾਸਤੇ ਕੰਮ ਕਰਦੇ, ਉਸ ਟਾਈਮ ਲੱਗਦੀ ਹੈ। ਪਰ ਇਹ
ਖਾਨਪੁਰ ਸਾਹਿਬ, ਇੱਕ ਇਹ ਵੀ ਦੱਸੋ ਕਿ ਜਦੋਂ ਹੁਣ SGPC ਦੀ ਗੱਲ ਕਰੀਏ, ਉਹ ਵੀ ਇਹਨਾਂ ਦੇ ਪੱਖ 'ਚ ਹੈ ਅੰਮ੍ਰਿਤਪਾਲ ਉਹਨਾਂ ਦੇ। ਜਦੋਂ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਸੀ, ਪੰਜਾਬ 'ਚ ਆਪਣੀਆਂ ਗਤੀਵਿਧੀਆਂ ਕਰ ਰਿਹਾ ਸੀ, ਉਦੋਂ ਇੱਕ ਵੀ ਕੋਈ ਬਿਆਨ ਨਹੀਂ ਆਇਆ ਕੋਈ ਵੀ ਪੱਖ ਦੇ ਵਿੱਚ, ਨਾ ਕੋਈ ਜਥੇਦਾਰ ਨਾ ਕੋਈ SGPC ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਹੀਂ ਸੀ। ਪਰ ਜਦੋਂ ਜੇਲ੍ਹ ਚਲੇ ਜਾਂਦੇ ਨੇ ਤੇ ਫਿਰ ਕਹਿ ਰਹੇ ਨੇ ਕਿ ਅਸੀਂ ਇਹਨਾਂ ਦਾ ਕੇਸ ਵੀ ਲੜਾਂਗੇ, ਅਸੀਂ ਹੱਕ 'ਚ ਵੀ ਹਾਂ, ਇਹਨਾਂ ਨੂੰ ਬਾਹਰ ਕਢਾਉਣਾ ਚਾਹੀਦਾ। ਤਾਂ ਇਹ ਤੁਸੀਂ ਕੀ ਮੰਨਦੇ ਹੋ ਕਿ ਇਹ ਦੋਹਰਾ ਸਟੈਂਡ ਹੈ?
ਅੱਛਾ ਸਭ ਬਿਲਕੁਲ, ਜਿਹੜੇ ਸਾਡੇ ਸਿਆਸੀ ਲੀਡਰ ਨੇ ਨਾ, ਇਹ ਮੂੰਹ ਦੇਖ ਕੇ ਟਿੱਕੇ ਕੱਢਦੇ ਨੇ, ਕਿਉਂਕਿ ਹੁਣ ਵੋਟਾਂ ਦਾ ਸਮਾਂ ਸਿਰ ਦੇ ਉੱਤੇ ਆਇਆ ਹੋਇਆ। ਹੁਣ ਵੋਟਾਂ ਦੇ ਸਿੰਪਥੀ ਲੈਣ ਦੇ ਲਈ ਕੋਈ ਨਾ ਕੋਈ ਇਦਾਂ ਦਾ ਹੱਥਕੰਡਾ, ਇਦਾਂ ਦਾ ਚਾਰਾ, ਇਦਾਂ ਦਾ ਉਪਰਾਲਾ ਕਰਦੇ ਆ ਜਿਹਦੇ ਨਾਲ ਅਸੀਂ ਕਹਿ ਸਕੀਏ ਵੀ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਬਿਲਕੁਲ ਹੀ। ਅਗਰ ਇਹੀ ਲੋਕ ਉਸ ਟਾਈਮ ਨਾਲ ਖੜੇ ਹੁੰਦੇ ਜਦੋਂ ਉਹਨੇ ਐਜੀਟੇਸ਼ਨ ਵੀ ਇਦਾਂ ਕਾਕਾ ਇਦਾਂ ਕਰ, ਅਸੀਂ ਨਾਲ ਧਰਮ ਪ੍ਰਚਾਰ ਕਰ, ਪਰ ਇਹ ਹਥਿਆਰਾਂ ਦੀ ਪ੍ਰਦਰਸ਼ਨ, ਹਥਿਆਰਾਂ ਨਾਲ ਸਰਕਾਰ ਦੇ ਨਾਲ ਹਥਿਆਰ ਦਾ ਜੰਗ ਨਹੀਂ ਲੜਿਆ ਜਾ ਸਕਦਾ। ਸਰਕਾਰ ਦੇ ਨਾਲ ਅੰਦੋਲਨ ਸ਼ਾਂਤਮਈ ਧਰਨੇ ਮੁਜ਼ਾਹਰਿਆਂ ਨਾਲ ਕੀਤਾ। ਤੇ ਜੇ ਸਾਡਾ ਦੇਸ਼ ਆਜ਼ਾਦ ਨਾ ਹੁੰਦਾ, ਜੇ ਅਸੀਂ ਉਦੋਂ ਹਥਿਆਰ ਚੁੱਕੇ ਅੰਗਰੇਜ਼ਾਂ ਦੇ ਨਾਲ ਟੱਕਰ ਪਾਏ, ਸਾਡਾ ਪੰਜਾਬ ਨੂੰ ਖਤਮ ਕਰ ਦੇਣਾ ਸੀ। ਲੇਕਿਨ ਉਸ ਟਾਈਮ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਤੇ ਸੈਂਕੜੇ ਹਜ਼ਾਰਾਂ ਸਾਡੇ ਪੰਜਾਬੀ ਨੌਜਵਾਨ ਸਿੱਖ ਜਿਨ੍ਹਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਅਤੇ ਉਸ ਬੋਲੀ ਸਰਕਾਰ ਦੇ ਕੰਨ ਭਰੇ ਤਾਂ ਦੇਸ਼ ਆਜ਼ਾਦ ਕਰਾਇਆ। ਉਹ ਦੇਸ਼ ਦੀ ਆਜ਼ਾਦੀ ਕਰਾਉਣ ਵਾਲਿਆਂ ਦੇ ਉੱਤੇ ਹੀ ਅੱਜ NSA fit ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਜਾ ਰਿਹਾ। ਇਹ ਕਿੱਥੋਂ ਦਾ ਕਾਨੂੰਨ ਹੈ ਕਿ ਅੱਜ ਸਿੱਖ ਇਹ ਸਮਝਦਾ ਕਿ ਅਸੀਂ ਆਜ਼ਾਦੀ ਨਾਲ ਆਪਣੇ ਦੇਸ਼ ਵਿੱਚ ਰਹਿ ਰਹੇ ਹਾਂ? ਹਾਲਾਂਕਿ ਜਦੋਂ ਆਜ਼ਾਦੀ ਮਿਲੀ ਸੀ ਉਸ ਟਾਈਮ ਅੰਗਰੇਜ਼ ਨੇ ਵੀ ਕਿਹਾ ਸੀਗਾ ਕਿ ਦੇਖੋ, ਪਾਕਿਸਤਾਨ ਨੂੰ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਜਾਣਾ ਹੈ, ਹਿੰਦੂਆਂ ਨੂੰ ਹਿੰਦੁਸਤਾਨ ਮਿਲ ਜਾਣਾ ਹੈ, ਤੁਸੀਂ 100 ਸਾਲ ਰਾਜ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ, ਤੁਸੀਂ ਵੀ ਆਪਣੀ ਸਟੇਟ ਮੰਗੋ। ਪਰ ਉਸ ਟਾਈਮ ਸਾਡੇ ਲੀਡਰਾਂ ਨੇ ਹਿੰਦੁਸਤਾਨ ਦੇ ਨਾਲ ਰਹਿਣ ਦੇ ਲਈ ਜਵਾਹਰ ਲਾਲ ਨਹਿਰੂ ਤੇ ਪਟੇਲ ਇਹ ਗੱਲ ਕਹੀ ਸੀ, ਉਹਨਾਂ ਨੇ ਕਿਹਾ ਸਾਡੇ ਨਾਲ ਰਹੋ, ਹਿੰਦੂ ਸਿੱਖ ਆਪਾਂ ਭਰਾ ਭਰਾ ਸਾਡੇ ਨਾਲ ਰਹੋ, ਤੁਸੀਂ ਜੋ ਕੁਝ ਕਹੋਗੇ, ਜਿੱਦਾਂ ਦਾ ਖਿੱਤਾ ਚਾਹੋਗੇ ਆਜ਼ਾਦੀ ਨਾਲ, ਤੁਹਾਨੂੰ ਅਜਿਹਾ ਅਸੀਂ ਖਿੱਤਾ ਦਵਾਂਗੇ ਹੀ ਦਵਾਂਗੇ, ਤੁਸੀਂ ਤਾਂ ਕਿ ਆਪਣੀ ਆਜ਼ਾਦੀ ਦਾ ਆਨੰਦ ਮਾਣ ਸਕੋ। ਅੱਜ ਆਜ਼ਾਦੀ ਦਾ ਆਨੰਦ ਅਸੀਂ ਇਹ ਮਾਣ ਰਹੇ ਹਾਂ। ਜੇ ਅਸੀਂ ਕੋਈ ਵੱਧ ਅਧਿਕਾਰਾਂ ਦੀ ਗੱਲ ਜਾਂ ਸਿੱਖੀ ਦੀ ਗੱਲ ਕਰਦੇ ਹਾਂ, ਸਾਡੇ ਉੱਤੇ NSA fit ਹੋ, ਸਾਨੂੰ ਪੰਜਾਬ ਤੋਂ ਨਹੀਂ ਬਾਹਰਲੀਆਂ ਸਟੇਟਾਂ ਦੇ ਵਿੱਚ ਕਾਲੇ ਪਾਣੀ ਭੇਜਿਆ ਜਾਂਦਾ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ, ਤਮਾਮ ਖਬਰਾਂ ਤੇ ਡੂੰਘਾਈ ਨਾਲ ਵਿਚਾਰਾਂ ਦੀ ਸਾਂਝ ਪਾਉਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਕਰਦਾ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।